ਦੇਖੋ, ਜੋ ਕੱਲ ਹੋਇਆ ਬਹੁਤ ਅਨਫੋਰਚੂਨੇਟ ਹੈ ਜੀ। ਅਸੀਂ ਇਸੇ ਕਰਕੇ ਪਿਛਲੇ 3.75 ਸਾਲ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਕਿ ਜੋ ਪਿਛਲੀਆਂ ਸਰਕਾਰਾਂ ਨੇ ਕੰਡੇ ਬੀਜੇ ਨੇ ਗੈਂਗਸਟਰਾਂ ਵਾਲੇ, ਨਸ਼ਿਆਂ ਵਾਲੇ, ਇਹ ਉਦੋਂ ਅਕਾਲੀ ਦਲ ਦੀ ਸਰਕਾਰ ਤੋਂ ਕੰਡੇ ਬੀਜੇ ਸੀਗੇ ਤੇ ਉਸ ਤੋਂ ਬਾਅਦ ਕਾਂਗਰਸ ਦੇ 5 ਸਾਲ ਉਹ ਚੱਲਦੇ ਆ ਰਹੇ ਨੇ। ਹੁਣ ਜਦੋਂ ਇਹੋ ਜਿਹੇ ਕੰਡੇ ਬੀਜਣ ਤੇ ਇਹ ਜਿਹੜਾ ਚਾਹੇ ਗੈਂਗਸਟਰਿਜ਼ਮ ਹੈ ਤੇ ਚਾਹੇ ਨਸ਼ੇ ਨੇ, ਇਹ ਇੱਕ ਕੈਂਸਰ ਦੇ ਬਰਾਬਰ ਹੈ। ਆਪਾਂ ਕੈਂਸਰ ਨੂੰ ਇਹ ਨਹੀਂ ਕਹਿ ਸਕਦੇ ਕਿ ਵੀ ਅਸੀਂ ਡਿਸਪਲਿਨ ਦੇ ਕੇ ਜਾਂ ਮੱਲਮ ਪੱਟੀ ਕਰਕੇ ਠੀਕ ਕਰ ਦਾਂਗੇ, ਉਹਨੂੰ ਸਮਾਂ ਲੱਗਦਾ ਹੈ। ਇਹਦੇ ਵਿੱਚ ਵੀ ਤੁਸੀਂ ਜੋ ਜਿਸ ਗੈਂਗ ਨੇ, ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਪਤਾ ਨਹੀਂ ਉਹ ਸਹੀ ਹੈ ਕਿ ਗਲਤ ਹੈ, ਉਹਦੇ ਵਿੱਚ ਵੀ ਇੱਕ ਗੈਂਗ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਸਿੱਧੂ ਮੂਸੇਵਾਲੇ ਦਾ ਬਦਲਾ ਜਿਹੜਾ ਉਹ ਲੈ ਲਿਆ। So what I mean to say is ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਗਲਤ ਕੰਮ ਹੋ ਗਏ, ਉਹਦੇ ਜਿਹੜੇ ਇਹਦੇ ਐਕਸ਼ਨਸ, ਕਾਊਂਟਰ ਐਕਸ਼ਨਸ ਨੇ, ਜਿਹੜੇ ਐਕਸ਼ਨ ਦਾ ਰਿਐਕਸ਼ਨ ਹੈ ਜਿਹੜੇ ਉਹ ਚੱਲ ਰਿਹਾ ਹੈ, ਜਿਹੜਾ ਕਿ ਅਨਫੋਰਚੂਨੇਟ ਹੈ। ਪਰ ਫਿਰ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਬੜੀ ਕਲੀਅਰ ਹੈ ਇਸ ਮਸਲੇ ਦੇ ਵਿੱਚ ਕਿ ਅਸੀਂ ਲਾਅ ਐਂਡ ਆਰਡਰ ਦੇ ਨਾਲ ਕਿਸੇ ਨੂੰ ਖਿਲਵਾੜ ਨਹੀਂ ਕਰਨ ਦੇਵਾਂਗੇ। ਜੇ ਆਪਸੀ ਰੰਜਿਸ਼ਾਂ ਕਰਕੇ ਕੁਝ ਇਹ ਹੋ ਰਿਹਾ ਤੇ ਹੋਣਾ ਉਹ ਵੀ ਨਹੀਂ ਚਾਹੀਦਾ, ਪਰ ਉਹ ਕਈ ਵਾਰੀ ਚੀਜ਼ਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਸ਼ਾਇਦ ਸਰਕਾਰ ਦੇ ਪੁਲਿਸ ਦੇ ਧਿਆਨ ਦੇ ਵਿੱਚ ਵੀ ਨਾ ਹੋਣ। ਸੋ ਇਸ ਕਰਕੇ ਇਹ ਜੋ ਹੋਇਆ ਅਨਫੋਰਚੂਨੇਟ ਹੈ, ਪਰ ਉਹਦੇ ਉੱਪਰ
ਵਿੱਕੀ, ਜਿਹੜੀ ਤੁਸੀਂ ਪੋਸਟ ਦਾ ਜ਼ਿਕਰ ਕੀਤਾ, ਉਸ ਦੇ ਵਿੱਚ ਇਹ ਵੀ ਜ਼ਿਕਰ ਹੋਇਆ, ਕਹਿੰਦੇ ਕਿ ਇਹ ਉਹ ਵਿਅਕਤੀ ਸੀਗਾ ਜਿਸਨੇ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਪਨਾਹ ਦਿੱਤੀ ਸੀਗੀ। ਇਹ ਉਸ ਪੋਸਟ ਦੇ ਵਿੱਚ ਜ਼ਿਕਰ ਹੋਇਆ।
ਮੈਂ ਉਹੀ ਤਾਂ ਕਹਿ ਰਿਹਾ ਨਾ ਜੀ, ਹੁਣ ਇੱਕ ਗੈਂਗ ਦੂਜੇ ਗੈਂਗ ਜਾਂ ਤੀਜਾ ਗੈਂਗ ਚੌਥਾ ਗੈਂਗ ਇੱਕ ਦੂਜੇ ਦੇ ਪ੍ਰਤੀ ਕੋਈ ਰੰਜਿਸ਼ਾਂ ਪਾਲੀ ਬੈਠੇ ਨੇ, ਇਹ how do you come to know ਔਰ how do I come to know, ਜਾਂ ਪੰਜਾਬ ਪੁਲਿਸ ਨੂੰ ਇਹ ਕਿਵੇਂ ਪਤਾ ਲੱਗੇਗਾ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਨੇ ਜਿਹੜੀਆਂ, ਇਹ ਡੈਫੀਨੇਟਲੀ ਗੱਲ ਮੈਂ ਸਹੇ ਨੂੰ ਨਹੀਂ, ਮੈਂ ਪਹੇ ਨੂੰ ਰੋਣਾ। ਗੱਲ ਅੱਜ ਇੱਕ ਕਤਲ, ਜੇ ਕਿਸੇ ਦਾ ਵੀ ਕਤਲ ਪੰਜਾਬ ਦੀ ਧਰਤੀ ਤੇ ਪੰਜਾਬੀ ਦਾ ਹੁੰਦਾ ਤੇ ਉਹ ਕਿਤੇ ਕਿਸੇ ਦਾ ਵੀ ਹੋਵੇ, ਉਹ ਮਾੜੀ ਗੱਲ ਹੈ, ਉਹ ਦੁਖਦਾਇਕ ਗੱਲ ਹੈ। ਪਰ ਇਹ ਉਹ ਕੰਡੇ ਬੀਜੇ ਹੋਏ ਨੇ ਪਿਛਲੀਆਂ ਸਰਕਾਰਾਂ ਦੇ, ਇੰਨੀਆਂ ਰੰਜਿਸ਼ਾਂ ਨੇ ਜਿਹੜੀਆਂ ਉਹ ਵਧੀਆਂ ਪਈਆਂ ਨੇ ਇਹਨਾਂ ਦੀਆਂ ਆਪਸ ਦੇ ਵਿੱਚ, ਕਿ ਜਿਹੜਾ ਕਿ ਅਨਫੋਰਚੂਨੇਟ ਸੀ। ਹਾਂ, ਜੇ ਉੱਥੇ ਨਾ ਇਹ ਬੀਜ ਬੀਜਦਾ ਤੇ ਅੱਜ ਪੰਜਾਬ ਦੇ ਹਾਲਾਤ ਨਹੀਂ ਹੋਣੇ ਸੀਗੇ।
ਅਮਨ ਜੀ, ਇੰਟੈਲੀਜੈਂਸ ਫੇਲਿਅਰ ਨਹੀਂ ਲੱਗਦਾ? ਤੁਸੀਂ ਕਿਹਾ ਕਿ ਕਿਸੇ ਦੇ ਦਿਮਾਗ 'ਚ ਕੀ ਚੱਲ ਰਿਹਾ, ਪਰ ਇੰਟੈਲੀਜੈਂਸ ਹੋ ਗਿਆ, ਵਿਜੀਲੈਂਸ ਹੋ ਗਿਆ, ਅੱਜ ਇੰਟੈਲੀਜੈਂਸ ਡਿਪਾਰਟਮੈਂਟ ਦਾ ਕੰਮ ਹੀ ਇਹ ਹੈਗਾ ਕਿ ਜੋ ਚੀਜ਼ਾਂ ਕੈਮਰੇ ਦੇ ਸਾਹਮਣੇ ਨਹੀਂ, ਉਸ ਨੂੰ ਸਾਹਮਣੇ ਲੈ ਕੇ ਆਉਣਾ ਹੈਗਾ।
ਦੇਖੋ, ਇਸ ਤਰ੍ਹਾਂ ਹੈ ਕਿ intelligence is also human intelligence ਹੈ ਜਿਹੜੀ, ਉਹ ਵੀ ਬੰਦਿਆਂ ਨੇ ਹੀ ਮੋਨੀਟਰ ਕਰਨੀ ਹੈ। ਤੁਸੀਂ ਕੋਈ ਸਟੇਟ ਦੇ ਵਿਰੁੱਧ ਕੋਈ ਸਾਜ਼ਿਸ਼ ਹੋ ਰਹੀ ਹੈ ਤੇ ਉਹ ਨਹੀਂ ਸਟੇਟ ਨੂੰ ਪਤਾ ਲੱਗ ਰਿਹਾ, ਉਹਦੇ ਲਈ ਤਾਂ ਆਪਾਂ ਇੰਟੈਲੀਜੈਂਸ ਨੂੰ ਆਪਾਂ ਜ਼ਿੰਮੇਵਾਰ ਮੋਰ ਔਰ ਲੈਸ ਆਪਾਂ ਠਹਿਰਾ ਸਕਦੇ ਹਾਂ। ਪਰ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹੀ ਕਿ ਇੱਕ ਵਿਅਕਤੀ ਦੇ ਅਗੇਂਸਟ ਜੇ ਕੋਈ ਦੂਜਾ ਬੰਦਾ ਰੰਜਿਸ਼ਾਂ ਲਈ ਬੈਠਾ ਤੇ ਹੋ ਸਕਦਾ ਹੈ ਕਿ ਨਾ ਇਹ ਚੀਜ਼ ਦਾ ਕਦੇ ਕਿਸੇ ਦੇ ਧਿਆਨ ਦੇ ਵਿੱਚ ਆਇਆ ਹੋਵੇ। ਸੋ ਆਪਾਂ ਦੇਖੋ, ਬੰਦਾ ਜਦੋਂ ਕੰਮ ਕਰਦਾ ਤੇ ਕਈ ਵਾਰੀ ਸਕਸੈਸ ਮਿਲ ਜਾਂਦੀ ਨੇ, ਕਈ ਵਾਰੀ ਨਹੀਂ ਓਨਾ ਪਤਾ ਲੱਗਦਾ ਹੈਗਾ। ਹੁਣ ਇਹ ਤਾਂ this is beyond anybody's expectation. ਹੁਣ ਇਹਦਾ ਮਤਲਬ ਤਾਂ ਇਹ ਹੈ ਵੀ ਜਿਨ੍ਹਾਂ ਜਿਨ੍ਹਾਂ ਨੇ ਉਹ ਕੰਮ ਕੀਤਾ, ਕੱਲ ਨੂੰ ਕੋਈ ਹੋਰ 2 4 5 7 ਬੰਦੇ ਜਾਂ ਕੋਈ ਗੈਂਗ, ਪਾਰਟਿਕੂਲਰ ਗੈਂਗ ਇਸ ਬੰਦੇ ਦੇ ਜਿਹਦਾ ਕੱਲ ਮਰਡਰ ਹੋਇਆ, ਹੁਣ ਜੇ ਕੱਲ ਨੂੰ ਕਿਸੇ ਹੋਰ ਨੂੰ ਮਾਰਨ ਵਾਲੇ ਟਾਰਗੇਟ ਕਰਕੇ ਚੱਲ ਲੈਣ ਕਿ ਜੀ ਅਸੀਂ ਉਹਦਾ ਬਦਲਾ ਲੈ ਲਿਆ। So this is unending, this is unending, very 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 sad ਕਿ ਇਸ ਤਰੀਕੇ ਦਾ ਇਹਨਾਂ ਯੰਗਸਟਰਸ ਦੇ ਵਿੱਚ ਔਰ ਖਾਸ ਤੌਰ ਤੇ ਪਲੇਅਰਸ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ। ਇਹ ਨਹੀਂ ਹੋਣੀਆਂ ਚਾਹੀਦੀਆਂ। ਇਹ ਸੱਭਿਅਕ ਸਮਾਜ ਦਾ ਹਿੱਸਾ ਨਹੀਂ ਹੈ, ਇਹ ਆਪਣੇ ਪੰਜਾਬ ਦਾ ਹਿੱਸਾ ਕਦੇ ਵੀ ਨਹੀਂ ਸੀਗਾ।
ਥੋੜਾ ਸਾ ਸੰਦੀਪ ਨੰਗਲ ਅੰਬੀਆਂ ਦਾ ਵੀ ਕੁਝ ਇਸੇ ਤਰੀਕੇ ਦੀ ਵਾਰਦਾਤ ਹੋਈ ਹੈ, ਉਹ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇਗਾ। ਜਦੋਂ ਇਦਾਂ ਦੇ ਕਬੱਡੀ ਮੈਚ ਹੁੰਦੇ ਨੇ, ਲੱਗਦਾ ਨਹੀਂ ਕਿ ਅਜਿਹੇ ਮੈਚਸ ਦੇ ਵਿੱਚ ਜੇਕਰ ਇਹ ਸਭ ਚੀਜ਼ਾਂ ਉਹਦੇ ਵਿੱਚ ਵਾਪਰ ਰਹੀਆਂ ਨੇ, ਉੱਥੇ ਸੁਰੱਖਿਆ ਦੇ ਪ੍ਰਬੰਧ ਵੀ ਅਜਿਹੇ ਅਜਿਹੇ ਹੋਣੇ ਚਾਹੀਦੇ ਨੇ ਜਾਂ ਫਿਰ ਮੈਂਡੇਟਰੀ ਕਰ ਦੇਣੇ ਚਾਹੀਦੇ ਨੇ? ਕਿਉਂਕਿ ਜੇਕਰ ਉੱਥੇ ਪੁਲਿਸ ਅਗਰ ਦਾ ਪ੍ਰਬੰਧ ਜ਼ਿਆਦਾ ਹੁੰਦਾ, ਜੇ
ਤੇ ਦੂਸਰਾ ਸਰ, ਫੈਡਰੇਸ਼ਨ ਜਿੰਨੀਆਂ ਹੈ
ਨਹੀਂ
ਪੁਲਿਸ ਦਾ ਪ੍ਰਬੰਧ ਪ੍ਰੋਪਰ ਹੁੰਦਾ, ਤੇ ਸ਼ਾਇਦ ਅਗਰ ਇਹ ਘਟਨਾ ਵਾਪਰਦੀ ਨਹੀਂ ਤੇ ਉਹ ਸ਼ੂਟਰ ਜਿਹੜੇ ਨੇ ਉਹ ਭੱਜਣ 'ਚ ਕਾਮਯਾਬ ਨਾ ਹੁੰਦੇ, ਕਿਉਂਕਿ
ਨਹੀਂ, ਦੇਖੋ, ਜਿੰਨਾ ਕੁ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਮੇਰੇ ਕੋਲ ਸ਼ਾਇਦ ਉਨੀ ਕੁ ਉਹ ਤੋਂ ਵੱਧ ਇਨਫੋਰਮੇਸ਼ਨ ਨਹੀਂ ਹੈ ਵੀ ਉੱਥੇ ਕਿੰਨੀ ਕੁ ਪੁਲਿਸ ਫੋਰਸ ਸੀਗੀ ਜਾਂ ਕਿੰਨੀ ਕੁ ਨਹੀਂ ਸੀਗੀ।
ਸਰ ਇਹਦੇ ਨਾਲ ਹੀ ਇਹ ਹੈ ਕਿ
But definitely yes, it is both ways. ਤੁਸੀਂ ਹੁਣ ਇੱਕ ਪਾਸੇ ਕਹਿੰਦੇ ਵੀ ਪ੍ਰੋਪਰ ਸੁਰੱਖਿਆ ਦੇ ਪ੍ਰਬੰਧ ਪ੍ਰੋਪਰ, ਜੇ ਕੋਈ ਵੈਪਨ ਲੈ ਕੇ ਜਾ ਰਿਹਾ ਹੈ ਤੇ that means ਫ੍ਰਿਸਕਿੰਗ ਹੋਣੀ ਚਾਹੀਦੀ ਹੈ। ਫ੍ਰਿਸਕਿੰਗ ਉੱਥੇ ਮੈਨੂੰ ਲੱਗਦਾ ਜਿੰਨਾ ਕੁ ਕਰਾਊਡ ਦੇ ਵਿੱਚ ਦੇਖਿਆ, ਮੈਨੂੰ ਲੱਗਦਾ 10 12 15 ਹਜ਼ਾਰ ਬੰਦਾ ਤਾਂ ਹੋਊਗਾ। ਹੁਣ 10 12 15 ਹਜ਼ਾਰ ਬੰਦੇ ਦੀ ਫ੍ਰਿਸਕਿੰਗ ਹੈ ਜਿਹੜੀ ਫਿਜ਼ੀਕਲ ਫ੍ਰਿਸਕਿੰਗ, ਉਹਦੇ ਲਈ ਕਿੰਨੇ EMPLOYEES ਚਾਹੀਦੇ ਨੇ, ਕਿੰਨੇ ਪੁਲਿਸ ਮੁਲਾਜ਼ਮ ਚਾਹੀਦੇ ਨੇ? ਆਪਾਂ ਨੂੰ ਤੁਸੀਂ ਤੁਹਾਡਾ ਐਜ਼ ਅ ਜਰਨਲਿਸਟ ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ, ਬਟ ਆਪਾਂ ਜੇ ਪੁਲਿਸ ਦਾ ਐਂਗਲ ਵੀ ਦੇਖੀਏ, ਜੇ 15,000 ਬੰਦੇ ਦੀ ਫ੍ਰਿਸਕਿੰਗ ਤੁਸੀਂ 1-1.5 ਘੰਟੇ ਦੇ ਵਿੱਚ ਕਰਨੀ ਹੈ ਜਾਂ ਅੱਧੇ ਘੰਟੇ ਦੇ ਵਿੱਚ ਕਰਨੀ ਹੈ, ਉਹਦੇ ਲਈ ਕਿੰਨਾ ਪੈਰਾਫਰਨੇਲੀਆ ਚਾਹੀਦਾ? ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ what has happened is unfortunate, but ਆਪਾਂ ਇਹਦੇ ਲਈ ਸਿੱਧਮ ਸਿੱਧੇ ਆਪਾਂ ਕਹੀਏ ਵੀ ਜੀ ਕੋਈ ਪੁਲਿਸ ਜਾਂ ਕੋਈ ਸਰਕਾਰ ਜ਼ਿੰਮੇਵਾਰ ਹੈ ਜਾਂ ਉਹਦੀ ਗਲਤੀ ਹੈ, ਇਸ ਤਰ੍ਹਾਂ ਨਹੀਂ ਹੈ।
ਪਰ ਸਰ, ਫੈਡਰੇਸ਼ਨ ਦਾ ਜਿਵੇਂ ਵਾਰੀ ਵਾਰੀ ਜ਼ਿਕਰ ਹੁੰਦਾ ਵੀ ਮੈਕਸਿਮਮ ਜਿਹੜੀਆਂ ਕਬੱਡੀ ਫੈਡਰੇਸ਼ਨ ਦੇ ਨੇਗੀਆਂ, ਉਹ ਇੱਥੇ ਇਨਵੋਲਵ ਨੇ, ਉਹਨਾਂ 'ਚ ਗੈਂਗਸਟਰ ਇਨਵੋਲਵ ਨੇ। ਉਹਨਾਂ ਦਾ ਨਹੀਂ ਲੱਗਦਾ ਵੀ ਜਾਂਚ ਹੋਣੀ ਚਾਹੀਦੀ ਹੈ? ਕਿਉਂਕਿ ਕਰਾਉਣ ਵਾਲੇ ਬੰਦੇ ਤਾਂ ਜਿਹੜੇ ਉਹ ਆਮ ਨੇਗੇ, ਬਟ ਉਹਨਾਂ ਦੇ ਬੈਕਐਂਡ ਤੇ ਕੌਣ ਹੈਗਾ? ਜਿਹੜਾ ਮਾਹੌਲ ਜਿਵੇਂ ਦੀ ਇਹ ਗੱਲ ਕਰਦਾ।
ਨਹੀਂ ਤੇ ਫਿਰ ਮੈਂ ਹੋਰ ਦੇਖੋ, ਮੈਂ ਤੁਹਾਡਾ ਸਵਾਲ ਆਪਦੀ ਜਗ੍ਹਾ ਕੁਛ ਹੱਦ ਤੱਕ ਵਾਜਬ ਹੈ। ਮੈਂ ਇਹਦੇ ਵਿੱਚ ਕਿਸੇ ਗੇਮ ਨੂੰ, ਪਲੇਅਰਸ ਜਾਂ ਫੈਡਰੇਸ਼ਨਸ ਨੂੰ ਲੈ ਕੇ ਨਹੀਂ ਆਉਣਾ ਚਾਹੁੰਦਾ ਸੀਗਾ, ਪਰ ਤੁਹਾਡਾ ਸਵਾਲ ਲੈ ਆਇਆ। ਹੁਣ ਇਹੀ ਮੈਂ ਪੁੱਛਣਾ ਚਾਹੁੰਦਾ ਵੀ ਇਹ ਫੈਡਰੇਸ਼ਨਸ ਕਦੋਂ ਬਣੀਆਂ ਤੇ ਕਿਹਨੇ ਬਣਵਾਈਆਂ? ਹੋ ਸਕਦਾ ਕਿਸੇ ਚੰਗੀ ਇੰਟੈਂਟ ਨਾਲ ਬਣੀਆਂ ਹੋਣ ਫੈਡਰੇਸ਼ਨਸ ਕਿ ਹਾਂ ਚਲੋ ਗੇਮਸ ਨੂੰ ਪ੍ਰਮੋਟ ਕਰੋ, but that does not mean ਕਿ ਉਹਦੇ ਵਿੱਚ ਜਿਹੜੇ ਗਲਤ ਐਲੀਮੈਂਟ ਨੇ ਉਹ ਬੜੇ ਤੁਰੇ ਆਉਣ। ਸੋ ਇਹ ਚੀਜ਼ਾਂ ਦੇ ਉੱਪਰ ਡੈਫੀਨਿਟਲੀ ਕਾਫੀ ਕੰਮ ਹੈ ਜਿਹੜਾ ਉਹ ਸਟੇਟ ਦੇ ਵਿੱਚ ਹੋਇਆ ਤੇ ਬਾਕੀ ਕੰਟੀਨਿਊਸ ਪ੍ਰੋਸੈਸ ਚੱਲਦਾ ਰਹਿਣਾ ਚਾਹੀਦਾ।